ਮੈਂ ਮਹਿਸੂਸ ਕਰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਨ ਯੋਧੇ, ਉਹ ਕੰਬੀਨੇਸ਼ਨ ਆਫ ਬੋਥ ਸੀਗੇ ਮੇਰੇ ਮੁਤਾਬਕ।
ਜੀ। ਹੋਰ ਬਹੁਤ ਸਾਰੀਆਂ ਐਗਜ਼ਾਮਪਲ।
ਉਦੋਂ ਬਾਅਦ ਐਜ਼ ਅ ਲੀਡਰ ਕਿੰਨੇ ਕੁ ਲੋਕ ਨੇ? ਤੁਹਾਨੂੰ ਅੱਜ ਕੌਣ ਨਜ਼ਰ ਆਉਂਦਾ? ਜੇ ਮੈਂ ਤੁਹਾਨੂੰ ਪੁੱਛਾਂ ਕਿ ਮੈਨੂੰ ਦੱਸੋ ਜੀ, ਕੰਬੀਨੇਸ਼ਨ ਆਫ ਬੋਥ ਚ ਕਿੰਨੇ ਲੀਡਰ ਤੁਹਾਨੂੰ ਨਜ਼ਰ ਆਉਂਦੇ ਆ ਕਿ ਜੇ ਸਵੇਰੇ ਬਾਬਾ ਦੀਪ ਸਿੰਘ ਤਰ੍ਹਾਂ ਖੰਡਾ ਖੜਕਾਉਣਾ ਪਿਆ ਉਹ ਵੀ ਖੜਕਾ ਲੈਣਗੇ, ਤੇ ਜੇ ਮਹਾਰਾਜ ਦਾ ਨਾਮ ਜਪਣਾ ਹੈ, ਇਸ ਗਿਆਨ ਦੀ ਗੱਲ ਕਰਨੀ, ਬਾਣੀ ਦੀ ਗੱਲ ਕਰਨੀ ਹੈ, ਤੇ ਬਹਿ ਕੇ ਉਹ ਵੀ ਕਰ ਲੈਣਗੇ?
ਕੋਈ ਵੀ ਨਹੀਂ ਹੈਗਾ। ਹੈਗਾ ਤਾਂ ਮੂਹਰੇ ਆਵੇ, ਤਾਂ ਹੀ ਚੈਲੰਜ ਕੀਤਾ ਹੋਇਆ। ਅਸੀਂ ਹੰਕਾਰੀ ਥੋੜੋਂ। ਅਸੀਂ ਸਿਰ ਦਾ ਚੈਲੰਜ ਕਾਹਤੇ ਕਰਿਆ ਹੋਇਆ? ਸਿਰ ਦਿੰਨੇ ਆ, ਆ ਜਾਓ, ਸਾਡੀ ਵਿਚਾਰਧਾਰਾ ਨੂੰ ਤੁਸੀਂ ਕਰੋ। ਸਾਡੇ ਨੌਜਵਾਨਾਂ ਨੂੰ ਵੀ ਸਮਝ ਨਹੀਂ ਆਉਂਦਾ, ਜਿਹੜੀ ਲੀਡਰਸ਼ਿਪ ਆ ਨਾ ਸਾਡੇ ਨੌਜਵਾਨਾਂ ਚੋਂ ਨਿਕਲਣੀ ਆ। 2005, 7, 10 ਦੇ ਜਿਹੜੇ ਜੰਮੇ ਹੋਏ ਆ ਨਾ, ਜਿਹੜੇ ਹਜੇ ਤਿਆਰ ਹੋ ਰਹੇ ਆ, ਉਹਨਾਂ ਨੇ ਲੀਡਰਸ਼ਿਪ ਕਰਨੀ ਆ। ਆਹ ਤਾਂ ਸਾਰੇ ਮਾਰੇ ਜਾਣਾ, ਅਸੀਂ ਵੀ ਮਾਰੇ ਜਾਣਾ। ਅਸੀਂ ਇੰਨੇ ਬਾਹ ਬੁਲੰਦ ਕਿਉਂ ਬੋਲ ਰਹੇ ਆ? ਜਿਹਨੀ ਰਾਜ ਕਰਨਾ ਉਹ ਇੰਨੇ ਬਾਹ ਬੁਲੰਦ ਬੋਲਦੇ ਆ, ਜਿਹਨੀ ਆਪਣੇ ਆਪ ਨੂੰ ਬਚਾਉਣਾ ਉਹ ਇੰਨਾ ਧੜਕ ਕੇ ਬੋਲਦੇ ਆ। ਅਸੀਂ ਨਹੀਂ, ਨਾ ਤਾਂ ਅਸੀਂ ਬਚਣਾ, ਨਾ ਅਸੀਂ ਫਿਰ ਅਸੀਂ ਰਾਜ ਕਰਨ ਦੀ ਵੀ ਨਹੀਂ ਸੋਚਦੇ। ਸਾਡਾ ਤਾਂ ਕਨਸੈਪਟ ਅਸੀਂ ਕੀ ਬਣਨਾ ਚਾਹੁੰਦੇ ਆ। ਗੁਰਸਿੱਖ ਜਿੱਥੇ ਗੁਰਬਾਣੀ ਕਹਿੰਦੀ ਹੈ ਨਾ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਚਰਨ ਪ੍ਰੀਤ ਕਮਲਾਰੇ। ਸਿੱਖਾ ਤੂੰ ਐਦਾਂ ਦਾ ਮਾਈਂਡ ਸੈਟ ਬਣਾ ਆਪਣਾ, ਐਦਾਂ ਦਾ ਆਪਣੇ ਆਪ ਨੂੰ ਗੁਰੂ ਦੀ ਪ੍ਰੀਤ 'ਚ ਐਦਾਂ ਦੇ ਸਾਂਚੇ 'ਚ ਢਾਲ, ਤੈਨੂੰ ਰਾਜ ਦੀ ਵੀ ਇੱਛਾ ਨਹੀਂ ਹੈਗੀ, ਤੈਨੂੰ ਮੁਕਤੀ ਦੀ ਵੀ ਇੱਛਾ।